ਇਹ ਜਦੋਂ ਇੱਥੇ ਖਾਤੇ 'ਚ ਪਾਈ ਦੀ ਐਗਜ਼ਿਸਟ ਹੀ ਨਹੀਂ ਕਰਦੇ ਇਹ।
ਨਹੀਂ, ਪਰ ਐਗਜ਼ਿਸਟ ਤਾਂ ਨਹੀਂ ਕਰਦੇਗੇ, ਪਰ ਹੁਣ ਇਹਨਾਂ ਬਾਰੇ ਕੀ ਕਹਿੰਦੇ ਆ?
ਇਹ ਤਾਂ ਜੀ, ਇਹ ਤਾਂ ਵੈਲਿਡ ਆ ਨਾ, ਜਦੋਂ ਇਹਨਾਂ ਦੀ ਸਟੈਂਪ ਲੱਗ ਗਈ, ਇਹਦਾ ਇਹਨਾਂ ਨੇ ਪੈਸੇ ਦੇਣੇ ਹੀ ਦੇਣੇ ਆ।
ਬੈਂਕ ਨੇ ਦਿੱਤੇ ਜੀ, ਉਹਨੇ ਬੈਂਕ ਨਾਲ ਫਰਾਡ ਕੀਤਾ ਜੀ।
ਹਾਂਜੀ। ਹਾਂਜੀ, ਬੈਂਕ ਨਾਲ ਕੀਤਾ ਨਾ ਉਹਨੇ। ਜਾਂ ਜਿਨ੍ਹਾਂ ਨੇ ਕੈਸ਼ ਦੇਤਾ ਜੀ, ਜਿਹਦੇ ਕੋਲੇ ਸਲਿੱਪ ਹੈ ਨਹੀਂ ਉਹਦਾ ਔਖਾ, ਜਿਹਦੇ ਕੋਲੇ ਸਲਿੱਪ ਹੈਗੀ ਕੈਸ਼ ਦਿੱਤੇ ਦੀ, ਉਹ ਉਹਨਾਂ ਦਾ ਫਿਰ ਵੀ ਸੇਫ ਹੈ ਜੀ ਕੰਮ।
ਕਈ ਵੈਸੇ ਹੀ ਦੇ ਗਏ ਨਹੀਂ।
ਨਹੀਂ, ਸਲਿੱਪ ਭਾਰਤ ਸਟੇਟ ਬੈਂਕ ਦੀ ਕਿਵੇਂ ਜਾਲੀ ਹੋ ਜੂਗੀ ਜੀ?
ਜਾਲੀ ਹੈ ਮੋਹਰ ਲਾ ਕੇ।
ਤੁਹਾਡਾ circle
ਨਹੀਂ sir, circle office
Circle office.
Office.
ਜਿੱਥੇ ਪੰਜ ਸਟੇਟਾਂ ਨੂੰ ਪੰਜਾਬ, ਹਰਿਆਣਾ, ਹਿਮਾਚਲ, ਚੰਡੀਗੜ੍ਹ,
ਹਾਂ ਹਾਂ, ਉਹ ਪੰਜ ਜਿਹੜਾ ਜ਼ੋਨ ਕੇ ਜ਼ੋਨਲ ਕਿੱਥੇ ਤੁਹਾਡਾ?
ਸਾਰਾ ਕੰਟਰੋਲ।
ਜ਼ੋਨ ਬਠਿੰਡੇ ਸਰ।
ਜ਼ੋਨ ਬਠਿੰਡਾ ਪੈਂਦਾ,
ਬਠਿੰਡਾ।
ਹਾਂਜੀ, ਜ਼ੋਨ ਬਠਿੰਡਾ ਹੈ ਤੇ ਜਿਹੜਾ ਸਾਡਾ ਰੀਜਨਲ ਆਫਿਸ ਹੈ ਉਹ ਫਿਰੋਜ਼ਪੁਰ ਹੈ, ਜਿਹਦੇ ਵਿੱਚ ਫਿਰੋਜ਼ਪੁਰ ਔਰ ਫਰੀਦਕੋਟ ਡਿਸਟ੍ਰਿਕਟ ਆਉਂਦਾ।
ਉਹ ਫਿਰੋਜ਼ਪੁਰ। ਦੋ ਡਿਸਟ੍ਰਿਕਟ।
ਦੋ ਡਿਸਟ੍ਰਿਕਟ।
ਹਾਂਜੀ।
ਉਹ ਗੱਲ ਸੁਣੋ, ਮੇਰਾ ਤਾਂ ਆਪ ਤੁਹਾਡੇ ਨਾਲ ਖਾਤਾ, ਮੈਂ ਤਾਂ ਥਰ ਥਰ ਕੰਬਣ ਲੱਗ ਪਿਆ।
ਨਹੀਂ ਸਰ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਹੈ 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 ਨਹੀਂ, ਪਰ ਕੀ ਕੀ ਤੁਸੀਂ ਤਾਂ ਬੈਂਕਰ ਹੋ, ਤੁਸੀਂ ਕੀ ਕੀ ਹੋਇਆ ਕੀ ਹੈ? ਕੱਲਾ ਹੀ ਬੇਈਮਾਨੀ ਕਰ ਗਿਆ ਸ਼ਰਾ।
ਹਜੇ ਤੱਕ ਤਾਂ ਸਰ ਇਹੀ ਗੱਲ ਹੈ।
ਸਰ, ਲੋਕਾਂ ਨਾਲ ਨਹੀਂ ਕਰਕੇ ਉਹ ਬੈਂਕ ਨਾਲ ਠੱਗੀ ਕਰ, ਉਹ ਬੈਂਕ ਨਾਲ ਉਹਨੇ ਫਰਾਡ ਕੀਤਾ।
ਲੋਕਾਂ ਦੇ ਪੈਸੇ ਤਾਂ ਸਰ ਬੈਂਕ ਦੇ ਗਈ।
ਹਾਂ, ਉਹ ਬੈਂਕ ਦੇ ਜੁੰਮੇ ਪੈ ਗਏ ਉਹ।
ਬੈਂਕ ਦੀ ਪਾਲਿਸੀ ਹੈ ਸਰ, ਇਹ ਦੇਣੀ ਪੈਣੀ ਹੈ।
ਹੂੰ ਠੀਕ, ਕੋਈ ਅਨੁਮਾਨ ਹੈ ਕਿੰਨਾ ਕੁ ਨੁਕਸਾਨ ਹੋ ਗਿਆ?
ਨਹੀਂ ਸਰ, ਉਹ ਇਨਵੈਸਟੀਗੇਸ਼ਨ, ਨੰਬਰ ਆਫ ਕਸਟਮਰ ਜਿਹੜੇ ਸਾਡੇ ਕੋਲ ਆਏ ਨੇ ਉਹ 100 ਪਲੱਸ ਆ ਗਏ ਨੇ।
100 ਪਲੱਸ ਆ ਗਏ ਆ।
ਠੀਕ ਹੈ ਜੀ। ਉਹ ਬਾਕੀ ਇਨਵੈਸਟੀਗੇਸ਼ਨ, ਕਈ ਬੰਦਿਆਂ ਨੂੰ ਇਹ ਨਹੀਂ ਨਾ ਪਤਾ ਲੱਗਦਾ ਕਿ ਮੰਨ ਲਓ ਕਿਸੇ ਨੇ ਕਿਹਾ 20 ਲੱਖ ਹੈ, ਦੇਖਿਆ ਜੀ 2 ਉੱਧਰ ਚਲਾ ਗਿਆ, 18 ਉੱਧਰ ਚਲਾ ਗਿਆ, ਤੇ ਉਹ ਸਾਡੀ ਜਿਹੜੀ ਟੀਮ ਆ ਰਹੀ ਹੈ ਉਹ ਐਨਾਲਾਈਜ਼ ਕਰੇਗੀ ਆ ਕੇ,
ਉਹ ਹਜੇ ਪਾਰਟ ਆਫ ਇਨਵੈਸਟੀਗੇਸ਼ਨ।
ਉਹ ਸਾਰਾ ਸਾਰਾ ਉਹ ਨਾ ਲੈ, ਪਰ 100 ਕਸਟਮਰ ਹੈ।
ਸਪੈਸ਼ਲਿਸਟ ਟੀਮ ਸਾਰਾ ਉਹ ਐਨਾਲਾਈਜ਼ ਕਰਾਂਗੇ।
ਹਜੇ ਤੱਕ ਜੋ ਸਾਡੇ ਕੋਲ ਐਪਲੀਕੇਸ਼ਨਸ ਆਈਆਂ।
100 ਅਜੇ ਤੱਕ ਫਿਲਹਾਲ ਜੋ ਦਰਖਾਸਤ ਆ ਚੁੱਕੀਆਂ ਨੇ।
ਉਹਦੇ ਵਿੱਚ ਸਰ ਡੁਪਲੀਕੇਸੀ ਵੀ ਆ, ਉਹ ਪੈਂਡਿੰਗ ਕਰਕੇ ਅੱਜ ਵੀ ਦੇ ਕੇ ਕੱਲ੍ਹ ਵੀ ਦੇ ਗਏ।
ਡੁਪਲੀਕੇਸੀ
ਉਹ ਤਾਂ ਚਲੋ ਤੁਸੀਂ ਹਫਤੇ ਚਾਰਾਂ ਪੰਜਾਂ ਦਿਨਾਂ 'ਚ ਤੁਹਾਨੂੰ ਕਲੈਰਿਟੀ ਹੋ
ਬਿਲਕੁਲ ਸਰ, ਉਹ ਅਸੀਂ
ਹਾਂਜੀ, ਬਿਲਕੁਲ।
ਕਿੰਨਾ ਨੇ।
ਸੈਟਰਡੇ ਸੰਡੇ ਵਰਕਿੰਗ।
ਕੀ ਟੋਟਲ ਜਿਹੜੀ ਤੁਹਾਡੀ ਬੈਂਕ ਦੀ ਇਸ ਬ੍ਰਾਂਚ ਦੀ ਕਿੰਨੀ ਕੁ ਸੀਗੀ ਹੋਲਡਿੰਗ? ਮਤਲਬ ਉਹ ਰਿਸ਼ਤਾ ਹੈ ਉਹਦਾ, ਉਹਨੇ ਉਹਦਾ ਫਾਇਦਾ ਲੈ ਗਿਆ।
ਉਹਨੂੰ ਫਾਇਦਾ ਚੱਕ
ਨਹੀਂ ਤਾਂ ਇਹ ਤਾਂ ਯਕੀਨ ਦੀ ਗੱਲ ਹੀ ਹੈ ਨਾ। ਆਪਾਂ ਜੋ ਜਾਂਦੇ ਆ ਕਿ ਆ ਲੈ ਯਾਰ ਚੈੱਕ ਬੁੱਕ, ਤੂੰ ਯਾਰ ਆ ਭਰ ਦੇ ਲੈ, ਦਸਤਖਤ ਕਰਾ ਲੈ ਯਾਰ, ਐਂ ਕਰਦੀ।
ਜੀ।
ਸੋ ਨਾਰਮਲ this is ਇਹ ਰੂਟੀਨ ਹੈ ਹਰੇਕ ਬੰਦੇ ਦੀ। ਮੰਨ ਹੈ ਇਹ ਨਾ ਜਮਾ ਹੀ ਨਾ ਬਾਈ ਦਾ ਬੁੱਕ ਚੱਲ ਪਿਓ।
10 12 ਸਾਲ ਆ ਗਏ ਇੱਥੇ, 10 12 ਸਾਲ ਆ ਗਏ।
ਆ ਪੇਂਡੂ ਇਲਾਕੇ ਵਿੱਚ ਲੋਕ ਮਤਲਬ ਹਿਸਾਬ ਕਿਤਾਬ ਲੋਕ ਇਹੋ ਜਿਹੇ ਹੀ ਰੱਖਦੇ ਹੁੰਦੇ ਆ ਵਿਚਾਰੇ। ਇਹਨਾਂ ਦਾ ਕੰਮ ਦੇਸੀ ਸਿੱਧਾ ਹੀ ਹੁੰਦਾ ਇਹਨਾਂ ਦਾ ਵਿਚਾਰਿਆਂ ਦਾ। ਇਹਦਾ ਤਾਂ ਹੀ ਯਕੀਨ ਤੇ ਮਾਰੇ ਗਏ, ਜੇ ਹੋਰ ਕਿਤੇ ਹੁੰਦੇ ਤਾਂ ਅਗਲਾ ਆਪ ਭਰਦਾ, ਆਪ ਕਰਦਾ ਸਭ।
ਨਹੀਂ ਸਰ, ਪੂਰੀ ਪ੍ਰੋਪਰ ਇਨਵੈਸਟੀਗੇਸ਼ਨ ਹੋਏਗੀ, ਜਿੱਥੇ ਤੱਕ ਹੋ ਸਕੇ ਅਸੀਂ ਕਿਸੇ ਦਾ ਨੁਕਸਾਨ ਨਹੀਂ ਹੋਣ
ਅਸੀਂ ਮਤਲਬ ਜਿਹੜੀ ਸਾਡੇ ਕੋਲ ਇੱਕ ਸਾਲ ਦੀ ਸੀਸੀਟੀਵੀ ਉਹ ਵੀ ਸਾਰੀ ਪ੍ਰੀਜ਼ਰਵ ਕਰਕੇ ਰੱਖ ਲਈ ਹੈ, ਐਜ਼ ਅ ਐਵੀਡੈਂਸ ਕਿਤੇ ਲੋੜ ਪੈਂਦੀ ਹੈ ਤਾਂ ਉਹ ਸਾਰਾ।
ਉਹਨਾਂ ਦੀ ਕੀ ਉਹਦੀ ਪੋਸਟਿੰਗ ਕੀ ਸੀ ਇੱਥੇ?
ਕਲਰਕ ਸੀ ਸਰ।
ਦੇਵਾਂਗੇ। ਨਹੀਂ ਨਹੀਂ।
ਕਲਰਕ।